ਸ਼ਾਹਕੋਟ ਸਾਡੇ ਐਸਸੀ ਸਾਰੇ ਸੰਬੰਧਿਤ ਅਧਿਕਾਰੀ ਨਿਕਲਦੇ ਨੇ, ਰਾਜਸਥਾਨ ਫੀਡਰ ਹੈ, ਫਿਰੋਜ਼ਪੁਰ ਫੀਡਰ ਹੈ, ਜਿੰਨਾ ਪਾਣੀ ਹੁੰਦਾ ਉੱਥੇ ਲੈ ਲੈਂਦੇ ਆ, ਤੇ ਦੂਜੇ ਪਾਸੇ ਜੇ ਪਾਣੀ ਛੱਡਦੇ ਆ, ਆ ਸਰ ਮੇਰੇ ਲਵੇ ਰਾਜਸਥਾਨ ਗਵਰਨਮੈਂਟ ਦਾ ਲੈਟਰ ਹੈ, ਹਰਿਆਣਾ ਗਵਰਨਮੈਂਟ ਦਾ ਲੈਟਰ ਹੈ, ਤੇ ਸਾਡੇ ਸੈਕਟਰੀ ਇਹਨਾਂ ਨੇ ਲਿਖਿਆ ਸੀ ਬੀਬੀਐਮਬੀ ਨੂੰ ਕਿ ਇਹਨਾਂ ਨੂੰ ਪਾਣੀ ਲਈ ਕਹੋ, ਪਰ ਇਹਨਾਂ ਨੇ ਸਪਸ਼ਟ ਮਨਾ ਕੀਤਾ ਹੈ ਕਿ ਅਸੀਂ ਪਾਣੀ ਨਹੀਂ ਲੈ ਸਕਦੇ, ਡੁੱਬਣਾ ਤਾਂ ਤੁਸੀਂ ਡੁੱਬੋ, ਨਾ ਕੋਈ Raja. ਇਹਨਾਂ ਬਕਾਇਦਾ ਲਿਖਿਆ ਇਕਾਹਠ ਸੌ ਕਿਊਸਿਕ, ਅੱਜ ਤੇਰਾਂ ਹਜ਼ਾਰ ਕਿਊਸਿਕ ਮੰਗਦੇ ਆ, ਕਹਿੰਦੇ ਅਸੀਂ ਇਕਾਹਠ ਸੌ ਕਿਊਸਿਕ ਤੋਂ ਜ਼ਿਆਦਾ ਨਹੀਂ ਲੈ ਸਕਦੇ। ਰਾਜਸਥਾਨ ਕਹਿੰਦਾ ਦੋ ਹਜ਼ਾਰ ਕਿਊਸਿਕ ਤੋਂ ਜ਼ਿਆਦਾ ਨਹੀਂ ਲੈ ਸਕਦੇ। ਤੇ ਇਸ ਤਰੀਕੇ ਨਾਲ ਸਾਰੀਆਂ ਜਿਹੜੀਆਂ ਗੁਆਂਢੀ ਸਟੇਟਸ ਨੇ, ਇਹ ਕੋਈ ਪਾਣੀ ਉਸ ਸਮੇਂ ਤਾਂ ਲੈਣ ਨੂੰ ਤਿਆਰ ਨਹੀਂ ਜਦੋਂ ਉੱਥੇ ਢਾਈ ਲੱਖ ਕਿਊਸਿਕ ਪਾਣੀ ਸੀ, ਉਦੋਂ ਤਾਂ ਅਸੀਂ ਡੁੱਬਦੇ ਆਂ, ਤੇ ਜਦੋਂ ਪਾਣੀ ਨਹੀਂ ਤਾਂ ਸਾਰੇ ਅੱਗੇ ਪਿੱਛੇ ਹੋ ਜਾਂਦੇ ਆ। ਸੋ ਇਸ ਕਰਕੇ ਬਹੁਤ ਵੱਡੀ ਪ੍ਰੋਬਲਮ ਹੈ, ਕਿਉਂਕਿ ਇਹ ਜਿਹੜੀ ਪਾਣੀ ਦੀ ਵੰਡ ਹੋਈ ਹੋਈ ਹੈ, ਗਲਤ ਹੋਈ ਹੋਈ ਹੈ। ਇਹ ਪਾਣੀ ਦੀ ਵੰਡ ਦੇ ਵਿੱਚ ਜਿਹੜੇ ਗੈਰ ਰਿਪੇਰੀਅਨ ਦੇ ਰਾਜ ਨੇ, ਉਹਨਾਂ ਨੂੰ ਉਸ ਸਮੇਂ ਪਾਣੀ ਦੇਤਾ, ਨਹੀਂ ਤੇ ਅਸੀਂ ਆਪਣਾ ਪਾਣੀ ਸੰਭਾਲਣ ਦੀ ਗੱਲ ਕਰਦੇ। ਸੋ ਇਹ ਪ੍ਰੋਬਲਮ ਇਸ ਤਰ੍ਹਾਂ ਦੀ ਹੈ, ਪਰ ਇਸ ਦੇ ਲਈ ਜੋ ਵੀ ਸੰਭਵ ਹੱਲ ਹੈ ਸਰਕਾਰ ਵੱਲੋਂ ਸਾਰੇ ਕੀਤੇ ਜਾ ਰਹੇ ਨੇ।
ਪਾਣੀ ਨੂੰ ਖੇਤਾਂ ਤੱਕ ਪਹੁੰਚਾਉਣ ਦੀ ਗੱਲ ਕੀਤੀ ਜਾ ਰਹੀ ਹੈ। ਇਹਦੇ ਲਈ ਅੱਜ ਜਿਸ ਤਰ੍ਹਾਂ ਹੁਣ ਪਾਣੀ ਦੀ ਢਾਈ ਲੱਖ ਕਿਊਸਿਕ ਉੱਥੇ ਇਕੱਠਾ ਹੋ ਜਾਂਦਾ ਸੀ, ਅਸੀਂ ਨਹਿਰਾਂ ਦੀ ਸਟਰੈਂਥਨਿੰਗ ਕੀਤੀ ਹੈ, ਖਾਲ ਬਣਾਏ ਨੇ, ਸਤਾਹਠ ਸੌ ਕਿਲੋਮੀਟਰ ਖਾਲ ਪਹਿਲਾਂ ਬਣਾਤੇ, ਤੇਤੀ ਸੌ ਕਿਲੋਮੀਟਰ ਖਾਲ ਬਣਾਉਣ ਦੀ ਹੁਣ ਗੱਲ ਕੀਤੀ ਗਈ ਹੈ। ਸੋ ਸਰਕਾਰ ਵੱਲੋਂ ਕੋਈ ਕਮੀ ਨਹੀਂ ਹੈ। ਅਸੀਂ ਸਾਰਾ ਪਾਣੀ ਸੰਭਾਲਣ ਦੀ ਗੱਲ ਕਰਦੇ ਹਾਂ, ਲੋਕਾਂ ਦੇ ਖੇਤਾਂ ਤੱਕ ਪਹੁੰਚਾਉਣ ਦੀ ਗੱਲ ਕਰਦੇ ਹਾਂ, ਪਰ ਜਿੱਥੇ ਕਿਤੇ ਕੋਈ ਅਜਿਹੀ ਸਥਿਤੀ ਆਉਂਦੀ ਹੈ, ਉੱਥੇ ਜਿਵੇਂ ਮੈਂ ਜ਼ਿਕਰ ਕੀਤਾ ਆ, ਗਿੱਦੜਪਿੰਡੀ ਗੱਲ ਦੀ ਕੀਤੀ ਹੈ, ਹੋਰ ਕਿਤੇ ਕੀਤੀ ਹੈ, ਤਾਂ ਉੱਥੇ ਡੀਸਿਲਟਿੰਗ ਲੋਕ ਨਹੀਂ ਹੋਣ ਦਿੰਦੇ ਕਿ। ਸੋ ਜਿੱਥੇ ਅਜਿਹੀ ਸਥਿਤੀ ਆ ਜਾਂਦੀ ਹੈ ਤਾਂ ਉੱਥੇ ਕੋਈ ਮਜਬੂਰੀ ਹੋ ਜਾਂਦੀ ਹੈ। ਬਾਕੀ ਮਾਨਯੋਗ ਮੈਂਬਰ ਸਾਹਿਬ ਨੇ, ਰਾਣਾ ਸਾਹਿਬ ਨੇ ਬੜੀ ਵਿਸਥਾਰ ਚ ਮੇਰੇ ਨਾਲ ਆ ਕੇ ਗੱਲ ਕੀਤੀ ਸੀ, ਬਹੁਤ ਵਧੀਆ ਗੱਲ ਕੀਤੀ ਸੀ। ਪਰ ਉਸ ਦੇ ਲਈ ਜੋ ਅਸੀਂ ਕਰ ਸਕਦੇ ਹਾਂ, ਅਸੀਂ ਸਾਰਾ ਕੁਝ ਕਰਨ ਨੂੰ ਤਿਆਰ ਹਾਂ। ਜੇ ਜ਼ਮੀਨਾਂ, ਆਪਾਂ ਜ਼ਮੀਨਾਂ ਵੀ ਆ ਕੇ ਦੇਖ ਲਾਂਗੇ, ਜੋ ਕੁਝ ਵੀ ਕਹੋਗੇ ਤਾਂ ਅਸੀਂ ਕਰਕੇ ਦੇਵਾਂਗੇ। Thank you.
ਜੀ ਪਲੀਜ਼ ਰਾਣਾ ਜੀ, ਅ, ਰਾਣਾ ਆਪਣੇ ਅ, ਮੁੜ ਬਾਪੂ ਨੂੰ ਬੋਲ ਲੈਣ ਦੀਏ, ਜਦੋਂ ਬਾਪੂ ਹੱਥ ਖੜਾ ਕਰਦਾ ਉਦੋਂ ਬੈਠ ਜਾਈਦਾ।
ਸਪੀਕਰ ਸਾਹਿਬ,
ਚਲ ਆਓ ਜੀ, ਆਓ ਪਲੀਜ਼, ਬੋਲੋ ਜੀ, ਬੋਲੋ। ਰਾਣਾ ਗੁਰਜੀਤ ਜੀ, ਰਾਣਾ ਗੁਰਜੀਤ ਜੀ।
ਮੈਂ ਬਾਅਦ ਚ ਬੋਲੂ, ਦਰਿਆ ਤੇ ਲਓ ਤੁਸੀਂ, ਤੁਸੀਂ ਦਰਿਆ ਤੇ ਲਓ।
ਨਹੀਂ ਨਹੀਂ, ਇਹ ਤੇ ਮ- ਬਾਪੂ ਦਾ ਬਾਪੂ। ਦੇਖੋ ਸਰ, ਆਪਾਂ ਬੱਚਿਆਂ ਨੂੰ ਸਿਖਾਉਣਾ ਹੈ ਕਿ ਬਜ਼ੁਰਗਾਂ ਦੀ ਇੱਜ਼ਤ ਕਰਨੀ ਹੈ। ਹਾਂ, ਰਾਣਾ ਗੁਰਜੀਤ ਜੀ ਜੀ।
ਮੰਤਰੀ ਜੀ ਹਰ ਗੱਲ ਦਾ ਸੋਲੂਸ਼ਨ ਦੇਣ ਦੀ ਗੱਲ ਕਰਦੇ ਆ, ਠੀਕ ਹੈ, ਅੱਛੀ ਬਾਤ ਹੈ। ਔਰ ਮੈਂ ਤਾਂ ਇੱਕ ਗੱਲ ਕਹਾਂਗਾ ਕਿ ਅੱਜ ਕੱਲ ਮੌਸਮ ਦਾ ਮੈਟ ਡਿਪਾਰਟਮੈਂਟ ਪਹਿਲਾਂ ਦੱਸ ਦਿੱਤਾ ਦੱਸ ਦਿੰਦਾ ਕਿ ਮੀਂਹ ਕਿੰਨਾ ਪੈਣਾ, ਕਿਹੜੀ ਏਰੀਏ 'ਚ ਪੈਣਾ। ਸੋ ਕੈਲਕੂਲੇਸ਼ਨ ਹੋ ਜਾਂਦੀ ਆ ਕਿ ਇਸ ਡੈਮ ਦੇ ਵਿੱਚ ਕਿੰਨਾ ਪਾਣੀ ਦਾ ਲੈਵਲ ਉੱਚਾ ਜਾਏਗਾ। ਪਿਛਲੇ ਸਾਲਾਂ 'ਚ ਜੋ ਸਾਡੇ ਨਾਲ ਹੋਇਆ ਉਹ ਬਹੁਤ ਮਾੜਾ ਹੋਇਆ ਸਪੀਕਰ ਸਾਹਿਬ, ਤੇ ਲੋਕਾਂ ਦੀਆਂ ਜਾਨਾਂ ਗਈਆਂ, ਫਸਲਾਂ ਗਈਆਂ, ਸਰਕਾਰ ਦੀਆਂ ਸੜਕਾਂ ਟੁੱਟੀਆਂ। ਹੁਣ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਯੁੱਗ ਆ, ਕੀ ਆਪਾਂ ਇਹੋ ਜਿਹੀ ਕੋਈ ਸਟੱਡੀ ਕਰਾਈ ਕਰਾਈਓ ਆ ਜਿਹੜੀ ਟਾਈਮ ਟੂ ਟਾਈਮ ਸਾਨੂੰ ਦੱਸੇ ਕਿ ਲੈਵਲ ਸਾਡਾ ਉੱਪਰ ਜਾ ਰਿਹਾ, ਇਕੱਠਾ ਪਾਣੀ ਛੱਡਣ ਦੀ ਬਜਾਏ ਆਪਾਂ ਕੰਟਰੋਲਡ ਪਾਣੀ ਛੱਡੀਏ ਤਾਂ ਕਿ ਲੋਕਾਂ ਦੇ ਹੜ੍ਹ ਨਾ ਆਵੇ। ਇਹਦੇ ਨਾਲ ਨਾਲ ਤੁਹਾਡੇ ਰਾਹੀਂ ਮੈਂ ਮੰਤਰੀ ਜੀ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਤੁਸੀਂ ਬੜਾ ਸਹੀ ਸਵਾਲ ਕੀਤਾ ਕਿ ਡੁੱਬਣ ਨੂੰ ਅਸੀਂ, ਪਾਣੀ ਰਾਜਸਥਾਨ ਤੇ ਹਰਿਆਣੇ ਨੂੰ ਚਾਹੀਦਾ, ਹੜ੍ਹ ਆਉਂਦੇ ਅਸੀਂ ਡੁੱਬੀਦਾ। ਤੇ ਕੀ ਆਪਾਂ ਭਾਰਤ ਸਰਕਾਰ ਨੂੰ ਕੋਈ ਇਹੋ ਜਿਹਾ ਪ੍ਰੋਗਰਾਮ ਬਣਾ ਕੇ ਦਿੱਤਾ ਜਾਂ ਸੋਚ ਦੇ ਅਧੀਨ ਆ ਕਿ ਆਪਾਂ ਜਦੋਂ ਹੜ੍ਹ ਆਉਣ ਵਾਟਰ ਪੰਪ ਕਿਵੇਂ ਕਰੀਏ ਗਰਾਊਂਡ ਵਾਟਰ 'ਚ, ਸਬ ਸੋਇਲ 'ਚ ਆਪਾਂ ਰੀਚਾਰਜ ਕਰਨਾ। ਜੇ ਆਪਾਂ ਕਹੀਏ ਖੂਹੀ ਰਾਹੀਂ ਹੋ ਜਾਣਾ ਨਾ ਜੀ, ਉਹ ਨਹੀਂ ਹੋਣਾ, ਐਵੇਂ ਗੱਲਾਂ। ਵਾਟਰ ਪੰਪਿੰਗ ਸਟੇਸ਼ਨ ਸਾਡੇ ਹੜ੍ਹ ਅਫੈਕਟਡ, ਜਿੱਥੇ ਹੜ੍ਹ ਆਉਂਦਾ ਉੱਥੇ ਜਦੋਂ ਹੜ੍ਹ ਆਉਣ ਦੀ ਸਟੇਸ਼ਨ ਸਿਚੁਏਸ਼ਨ ਆਵੇ ਤੇ ਉਹ ਪਾਣੀ ਪੰਪ ਅੰਦਰ ਕਰਨ, ਅਮਰੀਕਾ 'ਚ ਹੋ ਰਿਹਾ, ਹੋਰ ਕਈ ਹੋਰ ਮੁਲਕਾਂ 'ਚ ਹੋ ਰਿਹਾ। ਕੀ ਇਹੋ ਜਿਹੀ ਕੋਈ ਤਜਵੀਜ਼ ਜਾਂ ਰਿਪੋਰਟ ਤੁਸੀਂ ਬਣਵਾਈ ਹੈ?
ਇੱਕ ਮਿੰਟ ਮੰਤਰੀ ਜੀ, ਇੱਕ ਮਿੰਟ। ਹਾਂਜੀ, ਰਾਣਾ ਇੰਦਰ ਪ੍ਰਤਾਪ ਜੀ। ਵੈਸੇ ਮੈਂ ਇੱਕ ਗੱਲ ਰੱਖਣੀ ਚਾਹੁੰਦਾ ਵੀ ਆਪਣੇ ਵਿਚਾਰ 'ਚ ਵੀ ਤੇ ਆਪਣੇ ਕਿਰਦਾਰ 'ਚ ਵੀ, ਆਪਣੇ ਵਿਵਹਾਰ 'ਚ ਵੀ ਜਿਹੜਾ ਗੁਰਬਾਣੀ ਦਾ ਇਹ ਹੁਕਮ ਹੈ ਨਾ, ਗੁਰੂਦੇਵ ਮਾਤਾ, ਗੁਰੂਦੇਵ ਪਿਤਾ, ਗੁਰੂਦੇਵ ਸੁਆਮੀ ਪਰਮੇਸ਼ਵਰਾ। ਸੋ ਜਿਹੜੇ ਮਾਤਾ ਪਿਤਾ ਦਾ ਤੇ ਟੀਚਰਾਂ ਦਾ ਨਾ ਬਹੁਤ ਉੱਚਾ ਰਤਬਾ। ਸੋ ਜਦੋਂ ਮਾਤਾ ਪਿਤਾ ਦੀ ਗੱਲ ਆਵੇ ਤੇ ਬੈਠ ਜਾਓ ਜੀ, ਪਲੀਜ਼।
ਸਪੀਕਰ ਸਾਹਿਬ, ਤੁਹਾਡੇ ਰਾਹੀਂ ਨਾ ਮੈਂ ਮੰਤਰੀ ਸਾਹਿਬ ਨੂੰ ਇੱਕ ਸੋਲੂਸ਼ਨ ਦੇਣਾ ਚਾਹੁੰਦਾ ਤੇ ਧੰਨਵਾਦ ਤੁਹਾਡਾ ਜਿਹੜਾ ਨਾ ਪ੍ਰੋਡਕਟਿਵ ਚੀਜ਼ ਤੇ ਤੁਸੀਂ ਟਾਈਮ ਦਿੰਦੇ ਹੋ ਬੋਲਣ ਨੂੰ, ਕਿਉਂਕਿ ਸੋਲੂਸ਼ਨ ਇੱਥੇ ਹੀ ਨਿਕਲ ਆਉਣਾ। ਸਰ, ਪੰਜਾਬ ਦੇ ਜਿਹੜੇ ਬਿਆਸ ਦਰਿਆ ਨਾ, ਜਿਹਦੇ ਰਾਹੀਂ ਹੜ੍ਹ ਆਉਂਦੇ ਆ ਦੁਆਬੇ ਦੇ ਵਿੱਚ, ਮਾਝੇ 'ਚ ਵੀ, ਉਹਦਾ ਲੈਵਲ ਜ਼ਮੀਨਾਂ ਦੇ ਲੈਵਲ ਤੋਂ ਦਸ ਦਸ ਫੁੱਟ, ਪੰਦਰਾਂ ਪੰਦਰਾਂ ਫੁੱਟ ਉੱਚਾ। ਲੋੜ ਸਿਰਫ ਇਹ ਆ ਕਿ ਸਰ, ਜਦੋਂ ਪਾਣੀ ਐਕਸੈਸ ਹੋਵੇ, ਜਿਹੜੇ ਸਾਡੇ ਐਗਜ਼ਿਸਟਿੰਗ ਖਾਲੇ ਪੁਰਾਣੇ ਆ, ਉਹਨਾਂ ਨੂੰ ਸਾਫ਼ ਕਰ ਦਈਏ ਤੇ ਉੱਥੇ ਇੱਕ ਬਰਾਜ ਬਣਾ ਦਈਏ, ਜਿਹੜਾ ਸਰਪਲਸ ਪਾਣੀ ਹੈ ਉਹ ਦੁਆਬੇ ਵਾਲਿਆਂ ਨੂੰ ਦੇ ਦਿਓ। ਰਾਈਟ ਫਰੋਮ ਢਿਲਵਾਂ ਤੋਂ ਚਾਲੂ ਹੋ ਕੇ ਤੇ ਅਪ ਟੂ ਨਕੋਦਰ ਤੀਹ ਫੁੱਟ, ਪੈਂਤੀ ਪੈਂਤੀ ਫੁੱਟ ਡੂੰਘੇ ਆ। ਅਸੀਂ ਪਾਣੀ ਆਪਣੇ ਨੈਚੁਰਲੀ ਫਲੋ ਦੇ ਨਾਲ ਥੱਲੇ ਆ ਜਾਣਾ, ਨਾ ਸਾਨੂੰ ਉਹਦੇ 'ਚ ਕੁਝ ਐਕਸਟਰਾਆਰਡੀਨਰੀ ਕਰਨਾ ਪੈਣਾ। ਸੋ ਇਹ ਇੱਕ ਸੋਲੂਸ਼ਨ ਆ, ਇਹਦੇ ਉੱਤੇ ਸਟੱਡੀ ਕਰ ਲਿਓ। ਸੈਕੰਡ ਐਡਵਾਂਟੇਜ ਇਹਦਾ ਇਹ ਹੈ ਕਿ ਜਿਸ ਸਮੇਂ ਦੁਆਬਾ ਪਾਣੀ ਪੰਪ ਕਰਦਾ ਆ, ਉਸ ਸਮੇਂ ਫਰਵਰੀ ਤੋਂ ਲੈ ਕੇ ਜੂਨ ਦੇ ਵਿੱਚ ਵਾਟਰ ਲੈਵਲ ਡਾਊਨ ਜਾ ਰਿਹਾ ਅੱਜ ਦੀ ਡੇਟ 'ਚ, ਤੇ ਉਸ ਸਮੇਂ ਸਾਡੇ ਕੋਲ ਸਰਪਲਸ ਵਾਟਰ ਹੈ ਤੇ ਪੰਜਾਬ 'ਚ ਕਿਤੇ ਵੀ ਪਾਣੀ ਦੀ ਖਪਤ ਨਹੀਂ ਹੁੰਦੀ। ਸੋ ਇਹ ਇੱਕ ਰਾਏ ਆ, ਜੇ ਇਹਦੇ ਤੇ ਵਿਚਾਰ ਕਰ ਲਓਗੇ ਤੇ ਮੈਂ ਸਮਝਦਾ ਸੋਲੂਸ਼ਨ ਇੰਪਲੀਮੈਂਟ ਹੋਣ ਵਾਲਾ। Thank you sir.
Thank you. Ghanaur ਸਾਹਿਬ ਕੁਝ ਕਹਿਣਾ ਚਾਹੁੰਦੇ ਸੀ, ਗੁਰਲਾਲ ਘਨੌਰ ਜੀ।
ਧੰਨਵਾਦ ਜੀ ਬਹੁਤ ਬਹੁਤ ਸਪੀਕਰ ਸਾਹਿਬ। ਜਿਹੜੇ ਜਿਵੇਂ ਰੰਧਾਵਾ ਸਾਹਿਬ ਨੇ ਕਿਹਾ ਵੀ ਜਿਹੜੇ ਸਾਡੇ ਘੱਗਰ ਨੇ, ਜਿੰਨਾ ਟਾਈਮ ਅਸੀਂ ਉਹਨਾਂ ਦੇ ਵਿੱਚ ਡੀਸਿਲਟਿੰਗ ਜਿਹੜੀ ਹੈ ਉਹ ਇੱਕ ਤਰੀਕੇ ਦੇ ਨਾਲ, ਇੱਕ ਕਾਇਦੇ ਦੇ ਨਾਲ, ਇੱਕ ਕਾਨੂੰਨ ਦੇ ਨਾਲ ਨਹੀਂ ਕਰਦੇ, ਉਹ ਲੋਕ ਆਪਣੇ ਆਪ ਵੀ ਕਰਨ ਨੂੰ ਤਿਆਰ ਨੇ। ਆਪਣੀਆਂ ਕਈ ਸਰਕਾਰੀ ਪ੍ਰਾਪਰਟੀਆਂ ਦੇ ਉੱਤੇ ਆਪਾਂ ਨੂੰ ਲੋੜ ਹੁੰਦੀ, ਉੱਥੇ ਵੀ ਆਪਾਂ ਮੁੱਲ ਲੈ ਕੇ ਪਾਉਂਦੇ ਆ। ਜੇ ਘੱਗਰ ਦੀ ਪ੍ਰੋਪਰ ਡੀਸਿਲਟਿੰਗ ਕੀਤੀ ਜਾਵੇ, ਸਫਾਈ ਕੀਤੀ ਜਾਵੇ, ਜਿਵੇਂ ਇਹ ਘੱਗਰ ਸਾਡਾ Chandigarh ਤੋਂ ਚੱਲਦਾ ਹੈ, ਡੇਰਾਬੱਸੀ, ਰਾਜਪੁਰਾ, ਘਨੌਰ, ਸਨੌਰ, ਅੱਗੇ ਮੰਤਰੀ ਸਾਹਿਬ ਦੇ ਇਲਾਕੇ ਤੱਕ ਵੀ ਜਾਂਦਾ ਹੈ, ਜਿਹੜੇ ਇਹ ਬਚਾਇਆ ਜਾ ਸਕਦਾ। ਪਹਿਲੇ ਸਮਿਆਂ ਦੇ ਵਿੱਚ ਲੋਕ ਆਪਣੇ ਤੌਰ ਦੇ ਉੱਤੇ ਇਹਦੇ ਵਿੱਚੋਂ ਮਿੱਟੀ ਜਿਹੜੀ ਉਹ ਕੱਢ ਲੈਂਦੇ ਸੀ ਲੋੜ ਮੁਤਾਬਕ, ਉਹਦੇ ਉੱਤੇ ਹੁਣ ਰੋਕ ਲੱਗੀ ਹੋਈ ਆ। ਤੇ ਜੇ ਡੀਸਿਲਟਿੰਗ ਜਿਹੜੀ ਉਹ ਕਰਨ ਦੀ ਇਜਾਜ਼ਤ ਦਿੱਤੀ ਜਾਵੇ ਕਾਨੂੰਨ ਅਨੁਸਾਰ, ਤਾਂ ਕਿਤੇ ਨਾ ਕਿਤੇ ਜਿਹੜਾ ਸਾਡਾ ਉਹ ਫਾਇਦਾ ਹੋ ਸਕਦਾ, ਪਾਣੀ ਜਿਹੜਾ ਰੁੜ ਕੇ ਅੱਗੇ ਜਾਇਆ ਜਾ ਸਕਦਾ। ਤੇ ਰੀਚਾਰਜਿੰਗ ਪੁਆਇੰਟ ਵੀ ਜਿਹੜੇ ਜਿੱਥੇ ਸਾਡੀਆਂ ਪੰਚਾਇਤੀ ਲੈਂਡ ਪਈਆਂ ਨੇ ਘੱਗਰ ਦੇ ਕੰਢੇ ਦੇ ਉੱਤੇ, ਉਹ ਇੱਕ ਦਸ ਏਕੜ ਦਾ, ਪੰਜ ਏਕੜ ਦਾ, ਵੀਹ ਏਕੜ ਦਾ ਡੈਮ ਵੀ ਬਣਾ ਕੇ ਉਸ ਪਾਣੀ ਨੂੰ ਸਟੋਰ ਕਰਕੇ ਅੱਗੇ ਖੇਤਾਂ ਦੇ ਵਿੱਚ ਜਿਹੜਾ ਜਦੋਂ ਸਮਾਂ ਆਉਂਦਾ, ਜਦੋਂ ਫਲੱਡ ਆਉਂਦਾ, ਤਾਂ ਪਾਣੀ ਸਾਰਾ ਰੁੜ ਕੇ ਅੱਗੇ ਚਲਾ ਜਾਂਦਾ, ਨੁਕਸਾਨ ਵੀ ਕਰ ਲੈ ਜਾਂਦਾ, ਤੂੜੀਆਂ ਵੀ, ਡੰਗਰ ਵੱਛਾ ਸਾਰਾ ਸਾਡੇ ਜੀਆ ਜੰਤ ਦਾ ਨੁਕਸਾਨ ਵੀ ਕਰਦਾ ਹੈ। ਜੇ ਅਸੀਂ ਘੱਗਰ ਦੇ ਨਾਲ ਲੱਗਦੇ ਜਿਹੜੀਆਂ ਪੰਚਾਇਤੀ ਲੈਂਡ ਨੇ, ਜੇ ਉਹਨਾਂ ਦੇ ਉੱਤੇ ਡੈਮ ਬਣਾ ਦਿੱਤੇ ਜਾਏ ਛੋਟੇ-ਛੋਟੇ, ਉਹਨਾਂ ਨੂੰ ਫਿਸ਼ ਪੌਂਡ ਦੇ ਤੌਰ ਤੇ ਵੀ ਵਰਤਿਆ ਜਾ ਸਕਦਾ। ਉਹਨਾਂ ਨੂੰ ਬਾਅਦ ਦੇ ਵਿੱਚ ਜਦੋਂ ਸਮਾਂ ਆਉਂਦਾ ਤਾਂ ਪਾਣੀ ਨੂੰ ਜਿਹੜਾ ਖੇਤੀ ਦੀ ਸਿੰਚਾਈ ਲਈ ਵੀ ਵਰਤਿਆ ਜਾਂਦਾ। ਬਾਕੀ ਮੈਂ ਸਪੀਕਰ ਸਾਹਿਬ ਤੁਹਾਡੇ ਇੱਕ ਧਿਆਨ ਦੇ ਵਿੱਚ ਵੀ ਲਿਆਂਦਾ ਸੀ, ਮੈਂ ਲਿਆ ਦੇਣਾ ਫੇਰ ਵੀ, ਵੀ ਜਿਹੜੇ ਸਾਡੇ ਘੱਗਰ ਦੇ ਉੱਤੇ ਤੇ ਇੱਕ ਜਿਹੜਾ ਇਹ ਪਾਣੀ ਨਿਕਲਦਾ, ਇਹਦੇ ਉੱਤੇ ਜੇ ਅਸੀਂ ਇੱਕ ਪੰਜ ਹਾਰਸ ਪਾਵਰ ਦਾ ਕਨੈਕਸ਼ਨ ਆ ਜਿਹੜਾ, ਕਿਉਂਕਿ ਕਨੈਕਸ਼ਨ ਜਿਹੜੇ ਉਹ ਐਨਜੀਟੀ ਦੀ ਰਿਪੋਰਟ ਕਰਕੇ ਬੰਦ ਕੀਤੇ ਨੇ ਵੀ ਥੱਲੜਾ ਪਾਣੀ ਜਿਹੜਾ ਉਹ ਨਹੀਂ ਨਿਕਲਣਾ ਚਾਹੀਦਾ। ਜੇ ਅਸੀਂ ਪੰਜ ਹਾਰਸ ਪਾਵਰ ਦਾ ਜਿਹੜਾ ਕਨੈਕਸ਼ਨ ਅੱਜ ਦੀ ਡੇਟ ਦੇ ਵਿੱਚ ਧਰਤੀ ਦੇ ਥੱਲੜਾ ਪਾਣੀ ਨਹੀਂ ਕੱਢ ਸਕਦਾ, ਉਹ ਵੀਹ ਪੱਚੀ ਹਾਰਸ ਪਾਵਰ ਦਾ ਜਿਹੜਾ ਕਨੈਕਸ਼ਨ ਉਹ ਪਾਣੀ ਕੱਢਦਾ। ਜੇ ਅਸੀਂ ਪੰਜ ਹਾਰਸ ਪਾਵਰ ਦਾ ਕਨੈਕਸ਼ਨ ਜਿਹੜਾ ਉਹ ਕਿਸਾਨਾਂ ਨੂੰ ਕਿਸੇ ਇੱਕ ਕਾਇਦੇ ਦੇ ਵਿੱਚ ਲਿਆ ਕੇ ਅਲਾਉ ਕਰ ਦਈਏ, ਤੇ ਉਹ ਜਿਹੜਾ ਇਹ ਰੁੜਿਆ ਜਾਂਦਾ ਪਾਣੀ ਘੱਗਰ ਦਾ, ਨਾਲਿਆਂ ਦਾ, ਰਜਵਾਹਿਆਂ ਦਾ ਪਾਣੀ ਹੈ ਸਿੰਚਾਈ ਦੇ ਲਈ, ਜਿਹੜਾ ਸਾਡਾ ਕਿਸਾਨਾਂ ਦਾ ਡੀਜ਼ਲ ਫੁਕਦਾ, ਉਸ ਡੀਜ਼ਲ ਨੂੰ ਵੀ ਬਚਾਇਆ ਜਾ ਸਕਦਾ। ਜਿਹੜਾ ਪੰਜ ਹਾਰਸ ਪਾਵਰ ਦਾ ਕਨੈਕਸ਼ਨ ਹੈ, ਉਸ ਦੀ ਇਹ ਗਾਰੰਟੀ ਹੈ ਵੀ ਉਹ ਧਰਤੀ ਦੇ ਹੇਠਲਾ ਪਾਣੀ ਨਹੀਂ ਕੱਢ ਸਕਦਾ। ਜਿਹੜਾ ਧਰਤੀ ਹੇਠਲਾ ਪਾਣੀ ਹੈ ਉਹ ਵੀਹ ਪੱਚੀ ਹਾਰਸ ਪਾਵਰ ਦੀ ਮੋਟਰ ਅੱਜ ਕੱਢਦੀ ਹੈ, ਤੇ ਜਿਹੜਾ ਸਾਡਾ ਬਿਜਲੀ ਦਾ ਵੀ ਫਾਇਦਾ ਹੁੰਦਾ ਹੈ, ਜਿਹੜਾ ਪਾਣੀ ਸਾਡਾ ਲੰਘਿਆ ਜਾਂਦਾ ਹੈ ਉਹ ਵੀ ਵਰਤੋਂ ਦੇ ਵਿੱਚ ਆ ਸਕਦਾ। ਮੈਨੂੰ ਲੱਗਦਾ ਵੀ ਇਹਦੇ ਉੱਤੇ ਵੀ ਜ਼ਰੂਰ ਜਿਹੜਾ ਵਿਚਾਰ ਕਰਨੀ ਚਾਹੀਦੀ ਹੈ। ਬਹੁਤ ਬਹੁਤ ਧੰਨਵਾਦ ਜੀ।
ਸ਼੍ਰੀ ਬਰਿੰਦਰ ਕੁਮਾਰ ਗੋਇਲ ਜੀ। ਗੋਇਲ ਸਾਹਿਬ, ਤੁਹਾਨੂੰ ਮੈਂ ਟੈਸਟ 'ਚ ਪਾਤਾ, ਲੇਕਿਨ ਇਹ ਲਾਰਜਰ ਇੰਟਰਸਟ ਦਾ ਇਸ਼ੂ ਸੀ, ਇਸ ਕਰਕੇ ਮੈਂ। ਬਰਿੰਦਰ ਕੁਮਾਰ ਗੋਇਲ ਜੀ।
ਸਰ, ਬੇਨਤੀ ਇਹ ਹੈ, ਰਾਣਾ ਗੁਰਜੀਤ ਜੀ ਨੇ ਕਿਹਾ ਜਿਸ ਤਰ੍ਹਾਂ ਕਿ ਫਲੱਡ ਗੇਟ ਖੁੱਲੇ ਰਹਿਣੇ ਚਾਹੀਦੇ ਆ, ਸੋ ਦੇਖੋ, ਮੈਂ ਸਮਝਦਾ ਇਹਨਾਂ ਦੀ ਗੱਲ ਮੈਨੂੰ ਰਾਣਾ ਇੰਦਰ ਪ੍ਰਤਾਪ ਜੀ ਨੇ ਦੱਸੀ, ਜਿਹੜਾ ਹਰੀਕੇ ਤੇ ਪਾਣੀ ਇਕੱਠਾ ਹੋ ਕੇ ਆਉਂਦਾ ਹੈ, ਉਸ ਤੋਂ ਬਾਅਦ ਸਾਡੀਆਂ ਨਹਿਰਾਂ ਚੱਲਦੀਆਂ ਨੇ ਉੱਥੋਂ, ਤਾਂ ਅਸੀਂ ਉਹਨਾਂ ਫਲੱਡਾਂ ਦੇ ਗੇਟਾਂ ਨੂੰ ਹਰ ਟਾਈਮ ਖੁੱਲੇ ਨਹੀਂ ਰੱਖ ਸਕਦੇ, ਕਿਉਂਕਿ ਜਿੰਨਾ ਪਾਣੀ ਆਉਂਦਾ ਉੱਥੇ, ਜਿੰਨੀਆਂ ਰਾਜਸਥਾਨ ਫੀਡਰ ਤੇ ਫਿਰੋਜ਼ਪੁਰ ਫੀਡਰ ਜਿੰਨਾ ਪਾਣੀ ਉੱਥੇ ਲੈ ਸਕਦੇ ਨੇ, ਉਹਨਾਂ ਨਹਿਰਾਂ ਦੇ ਵਿੱਚ ਅਸੀਂ ਪਾਣੀ ਦਿੰਦੇ ਹਾਂ ਤੇ ਪੂਰੇ ਪੰਜਾਬ ਦੇ ਲਈ ਸਿੰਚਾਈ ਦੇ ਲਈ ਵਰਤਿਆ ਜਾਂਦਾ ਹੈ। ਜੇ ਕਿਤੇ ਐਕਸੈਸ ਹੁੰਦਾ, ਉਸ ਸਮੇਂ ਗੇਟ ਖੋਲੇ ਜਾ ਸਕਦੇ ਨੇ, ਹਰ ਸਮੇਂ ਗੇਟ ਉਹ ਖੁੱਲੇ ਰੱਖੇ ਨਹੀਂ ਜਾ ਸਕਦੇ। ਤੇ ਦੂਜੀ ਜਿਹੜੀ ਸਾਫ਼ ਸਫਾਈ ਦੀ ਗੱਲ ਕੀਤੀ ਹੈ ਇੰਦਰ ਪ੍ਰਤਾਪ ਜੀ ਨੇ, ਪਚਾਸੀ ਸੌ ਕਿਲੋਮੀਟਰ ਹੈ ਜੀ ਪੰਜਾਬ ਦੇ ਵਿੱਚ, ਪਚਾਸੀ ਸੌ ਕਿਲੋਮੀਟਰ ਨਦੀਆਂ, ਨਾਲੇ ਤੇ ਡਰੇਨਾਂ ਨੇ, ਜਿਹਦੇ ਵਿੱਚੋਂ ਸੰਤਾਲੀ ਸੌ ਛਿਆਹਠ ਕਿਲੋਮੀਟਰ ਦੀ ਜਿਹੜੀ ਸਫਾਈ ਹੈ ਉਹ ਕੀਤੀ ਗਈ ਹੈ। ਤੇ ਇਸ ਹਰ ਵਾਰ ਜਿੱਥੇ ਜ਼ਿਆਦਾ ਜ਼ਰੂਰਤ ਹੁੰਦੀ ਹੈ ਉਹ ਆਇਡੈਂਟੀਫਾਈ ਕੀਤੇ ਜਾਂਦੇ ਨੇ ਤੇ ਉਹਦੇ ਮੁਤਾਬਕ ਸੰਤਾਲੀ ਸੌ ਛਿਆਹਠ ਕਿਲੋਮੀਟਰ ਦੀ ਜਿਹੜੀ ਸਫਾਈ ਕੀਤੀ ਗਈ ਹੈ। ਆਪਣੇ ਗਰਲਾਲ ਜੀ ਨੇ ਕਿਹਾ ਘੱਗਰ ਦੀ ਸਫਾਈ ਪੂਰੀ ਤਰ੍ਹਾਂ ਹੋਈ ਹੈ ਤੇ ਜਿਹੜੇ ਡੈਮ ਡੈਮਾਂ ਦੀ ਗੱਲ ਕੀਤੀ ਹੈ ਜਾਂ ਪਾਣੀ ਸਟੋਰ ਕਰਨ ਦੀ ਗੱਲ ਕੀਤੀ ਹੈ, ਉਹ ਪ੍ਰੋਜੈਕਟ ਬਕਾਇਦਾ ਸਰਕਾਰ ਨੇ ਸ਼ੁਰੂ ਕੀਤੇ ਹੋਏ ਆ। ਚਾਂਦੂ ਪਿੰਡ ਹੈ ਸਾਡੇ ਤੇ ਵੀਹ ਕਿੱਲੇ, ਜਰਬ ਵੀਹ ਕਿੱਲੇ ਸਮਝ ਲਓ, ਵੀਹ ਕਿੱਲਿਆਂ ਦੀ ਚੌੜਾਈ ਤੇ ਵੀਹ ਕਿੱਲਿਆਂ ਦੀ ਲੰਬਾਈ, ਇਸ ਤਰ੍ਹਾਂ ਦਾ ਉੱਥੇ ਘੱਗਰ ਦੇ ਉੱਪਰ ਕਰਨਾ, ਕਈ ਹੋਰ ਜਗ੍ਹਾ ਵੀ ਸਿਲੈਕਟ ਕੀਤੀਆਂ ਗਈਆਂ ਨੇ। ਸੋ ਉਹ ਗੱਲ ਵੀ ਸਰਕਾਰ ਹੈ ਜਿਹੜੀ ਉਹ ਕਰ ਰਹੀ ਹੈ। ਸੋ ਸਰਕਾਰ ਵੱਲੋਂ ਸਰ, ਜਿਵੇਂ ਮੈਂ ਪਹਿਲਾਂ ਬੇਨਤੀ ਕੀਤੀ ਹੈ, ਸਰਕਾਰ ਵੱਲੋਂ ਕੋਈ ਕਮੀ ਨਹੀਂ, ਅਸੀਂ ਪਾਣੀ ਦੀ ਇੱਕ ਬੂੰਦ ਵੀ ਫਾਲਤੂ ਬਾਹਰ ਨਹੀਂ ਜਾਣ ਦਿੰਦੇ, ਅਜਾਈ ਨਹੀਂ ਜਾਣ ਦਿੰਦੇ। ਤੇ ਜੇ ਕਿਤੇ ਗੇਟ ਖੋਲਣ ਦੀ ਗੱਲ ਹੈ, ਉਹ ਗੇਟ ਵੀ ਉਸ ਸਮੇਂ ਖੋਲੇ ਜਾਂਦੇ ਨੇ ਜਦੋਂ ਪਾਣੀ ਸਿਰ ਤੋਂ ਟੱਪ ਜੇ, ਕਿਉਂਕਿ ਅਸੀਂ ਜਿਹੜਾ ਪਿਛਲੇ ਤਿੰਨ ਸਾਲਾਂ ਦੇ ਵਿੱਚ ਪਾਣੀ ਦੀ ਯੂਟੀਲਾਈਜੇਸ਼ਨ ਕੀਤੀ ਹੈ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀ ਕਿ ਟੇਲਾਂ ਤੇ ਪਾਣੀ ਪਹੁੰਚਾਵਾਂਗੇ, ਇਹ ਵੀ ਇੱਕ ਹਿੱਸਾ ਹੈ ਉਸ ਦਾ ਕਿ ਅਸੀਂ ਹੜ੍ਹਾਂ ਦਾ ਪਾਣੀ ਵੀ ਬਚਾ ਰਹੇ ਹਾਂ, ਬਰਸਾਤਾਂ ਦਾ ਪਾਣੀ ਬਚਾ ਰਹੇ ਹਾਂ, ਅੱਜ ਉਹ ਸਾਰੇ ਖੇਤਾਂ ਨੂੰ ਦੇ ਰਹੇ ਹਾਂ ਅਸੀਂ। ਸੋ ਸਰਕਾਰ ਵੱਲੋਂ ਪਾਣੀ ਦੇ ਮਸਲੇ ਦੇ ਉੱਤੇ ਕੋਈ ਕਮੀ ਨਹੀਂ ਰਹਿਣ ਦਿੱਤੀ ਜਾਊਗੀ, ਨਾ ਕਮੀ ਰਹਿਣ ਦਿੱਤੀ ਹੈ। ਤੇ ਆਉਣ ਵਾਲੇ ਦੋ ਸਾਲਾਂ ਦੇ ਵਿੱਚ ਜਿਹੜਾ ਇੱਕ ਰਿਕਾਰਡ ਕਾਇਮ ਕੀਤਾ ਕਿ ਇੱਕੀ ਪਰਸੈਂਟ ਪਾਣੀ ਜਿਹੜਾ ਖੇਤਾਂ ਨੂੰ ਲੱਗਦਾ ਸੀ, ਸਾਰੇ ਜਾਣਦੇ ਹਾਂ ਅਸੀਂ ਕਿ ਨਹਿਰੀ ਪਾਣੀ ਇੱਕੀ ਪਰਸੈਂਟ ਲੱਗਦਾ ਸੀ, ਤੇ ਮਾਰਚ ਛੱਬੀ ਤੱਕ ਇਹ ਬਾਹਠ ਪਰਸੈਂਟ ਪਾਣੀ ਹੈ ਜਿਹੜਾ ਨਹਿਰੀ ਪਾਣੀ ਇਹ ਖੇਤਾਂ ਨੂੰ ਲੱਗੂਗਾ ਸਰ।
ਇਹ ਮਾਰਚ ਛੱਬੀ ਤੱਕ ਦੀ ਗੱਲ ਹੈ। ਤੇ ਜੋ ਟੀਚਾ ਰੱਖਿਆ ਹੋਇਆ ਹੈ ਕਿ ਅਸੀਂ ਆਪਣਾ ਸਾਰਾ ਪਾਣੀ, ਭਾਵੇਂ ਸਾਡੇ ਹਿਮਾਚਲ ਤੋਂ ਆ ਜੇ, ਕਿਤੋਂ ਆ ਜੇ, ਬਰਸਾਤਾਂ ਦਾ ਆ ਜੇ, ਅਸੀਂ ਸਿਸਟਮ ਇਸ ਤਰ੍ਹਾਂ ਦਾ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਬਣਾ ਦੇਣਾ ਕਿ ਕੋਈ ਪਾਣੀ ਕਿਤੇ ਕੋਈ ਮਾਰ ਨਹੀਂ ਕਰ ਸਕੂਗਾ, ਉਹ ਪਾਣੀ ਲੋਕਾਂ ਦਾ ਫਾਇਦਾ ਕਰੂਗਾ। ਸੋ ਇਸ ਕਰਕੇ ਬਹੁਤ ਸੁਝਾਅ ਆਏ ਨੇ, ਸਰਕਾਰ ਹਰ ਸੁਝਾਅ ਤੇ ਵਿਚਾਰ ਕਰੂਗੀ ਤੇ ਪਾਣੀ ਨੂੰ ਸਹੀ ਯੂਟਿਲਾਈਜੇਸ਼ਨ ਦੇ ਲਈ ਸਰਕਾਰ ਹਰ ਸੰਭਵ ਕਦਮ ਉਠਾਊਗੀ। ਸਰ, ਧੰਨਵਾਦ।
ਬਹੁਤ ਧੰਨਵਾਦ ਜੀ। ਮੰਤਰੀ ਜੀ ਨੇ ਬੜੇ ਵਧੀਆ ਦਿਲੋਂ ਇਹ ਗੱਲ ਦਿੱਤੀ ਆ, ਆਪਾਂ ਇਸ ਮਾਰ ਤੋਂ ਬਚਾਉਣਾ ਹੈ। ਤੇ ਦੂਜੀ ਗੱਲ ਇਹ ਵੀ ਕਹਿਦਾ ਵੀ ਬਸ ਕਰੋ ਜੀ, ਹੁਣ ਹੋਰ ਨਾ ਕਰਾਇਓ। ਨਹੀਂ, ਆਪਾਂ ਇਹਨੂੰ ਬੜਾ ਸੀਰੀਅਸ ਇਸ਼ੂ ਹੈ ਜੀ, ਇਸ ਲਈ ਰਿਲੈਕਸੇਸ਼ਨ ਵੀ ਦਿੱਤੀ ਸੀ। ਜੀ ਗਿਆਸਪੁਰਾ ਸਾਹਿਬ।
ਧੰਨਵਾਦ ਸਪੀਕਰ ਸਾਹਿਬ। ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ। ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬੂ ਨਾ ਛਾੜੇ ਖੇਤ। ਸਪੀਕਰ ਸਾਹਿਬ, ਸਤਾਰਾਂ ਸੌ ਸੈਂਤੀ ਤੋਂ ਲੈ ਕੇ ਸਤਾਰਾਂ ਸੌ ਉਨਤਾਲੀ ਤੱਕ ਜਦੋਂ ਨਾਦਰ ਸ਼ਾਹ ਤੇ ਅਹਿਮਦ ਸ਼ਾਹ ਅਬਦਾਲੀ ਸਾਡੇ ਦੇਸ਼ ਦੇ ਵਿੱਚੋਂ ਸਾਡੀਆਂ ਧੀਆਂ ਭੈਣਾਂ ਨੂੰ ਚੁੱਕ ਕੇ ਲੈ ਜਾਂਦੇ ਸੀ ਤੇ ਪੰਜਾਬ ਦਾ ਖਜ਼ਾਨਾ ਵੀ, ਸਾਡੇ ਦੇਸ਼ ਦਾ ਮੰਦਰਾਂ ਦਾ ਖਜ਼ਾਨਾ ਉਹ ਆਪਣੇ ਨਾਲ ਲੈ ਜਾਂਦੇ ਸੀ। ਜਦੋਂ ਮਦਹੋਸ਼ੀ ਦੀ ਹਾਲਤ ਦੇ ਵਿੱਚ ਰਾਤ ਦੇ ਬਾਰਾਂ ਵੱਜਦੇ ਸੀ ਤਾਂ ਸਿੰਘ ਸੂਰਮੇ ਇਹੀ ਗਗਨ ਦਮਾਮਾ ਬਾਜਿਓ ਵਾਲਾ ਦੋਹਰਾ ਪੜ੍ਹ ਕੇ ਉਹਨਾਂ ਦੇ ਉੱਤੇ ਹਮਲਾ ਕਰਦੇ ਸੀ ਤੇ ਧੀਆਂ ਭੈਣਾਂ ਨੂੰ ਆਜ਼ਾਦ ਕਰਾਉਂਦੇ ਸੀ, ਖਜ਼ਾਨਾ ਉਹਨਾਂ ਦਾ ਲੁੱਟ ਕੇ ਲੈ ਜਾਂਦੇ ਸੀ। ਕਦੇ ਵੀ ਉਹਨਾਂ ਨੂੰ ਪੰਜਾਬ ਦੀ ਜੂਹ ਟੱਪਣ ਨਹੀਂ ਸੀ ਦਿੱਤੀ। ਤੇ ਅਫਗਾਨ ਇਹ ਗੱਲ ਕਹਿਣ ਦੇ ਲਈ ਮਜਬੂਰ ਹੋ ਜਾਂਦੇ ਸੀ ਕਿ ਸਿੱਖਾਂ ਦੇ ਬਾਰਾਂ ਵੱਜ ਗਏ, ਸਿੱਖਾਂ ਦੇ ਬਾਰਾਂ ਬਹਾਦਰੀ ਵਾਲੇ ਵੱਜਦੇ ਨੇ। ਪਰ ਮੈਨੂੰ ਬੜੇ ਦੁੱਖ ਤੇ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਕਿ ਵਿਰੋਧੀ ਧਿਰ ਦੇ ਨੇਤਾ, ਜਿਨ੍ਹਾਂ ਦੀ ਕਿ ਮਾਨਸਿਕਤਾ ਸਿੱਖਾਂ ਨੂੰ ਨੀਚਾ ਦਿਖਾਉਣ ਦੀ ਹੈ, ਪਿਛਲੇ ਜਿਹੜਾ ਸੈਸ਼ਨ ਚੱਲਿਆ ਗਿਆਰਾਂ ਸੱਤ ਪੱਚੀ ਨੂੰ, ਉਹਦੇ ਵਿੱਚ ਉਹਨਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੜੀ ਹੋਛੀ ਗੱਲ ਜਿਹੜੀ ਕਹੀ ਹੈ ਕਿ ਤੁਹਾਡੇ ਬਾਰਾਂ ਵੱਜ ਗਏ ਹੋਣੇ ਆ। ਸੋ ਮੈਂ ਇਸ ਗੱਲ ਦੀ ਘੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ। ਮੈਂ ਕਹਿੰਦਾ ਕਿ ਅਸੀਂ ਤਾਂ ਇੱਕ ਸਮਾਜ ਨੂੰ ਰਾਹ ਦਸੇਰਾ ਦੱਸਣਾ ਸੀ ਕਿ ਸਾਡੇ ਸਿੱਖ ਯੋਧੇ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਨੂੰ ਕਿਵੇਂ ਬਚਾਉਂਦੇ ਸੀ। ਅਸੀਂ ਦੇਸ਼ ਦੇ ਲੋਕਾਂ ਨੂੰ ਦੱਸਣਾ ਸੀ, ਇਹਦੇ ਉੱਤੇ ਫਿਲਮਾਂ ਵੀ ਕਈ ਬਣੀਆਂ ਕਿ ਇਦਾਂ ਦਾ ਜਿਹੜਾ ਮਜ਼ਾਕ ਆ ਉਹ ਸਿੱਖਾਂ ਦੇ ਨਾਲ ਨਾ ਕੀਤਾ ਜਾਵੇ। ਪਰ ਮੈਨੂੰ ਸ਼ਰਮ ਆਉਂਦੀ ਆ ਵਿਰੋਧੀ ਧਿਰ ਦੇ ਨੇਤਾ ਦੀ, ਜੋ ਇਹਨਾਂ ਦਾ ਪ੍ਰਤਾਪ ਸਿੰਘ ਬਾਜਵਾ, ਇਹਨਾਂ ਦੀ ਸੋਚ। ਮੈਂ ਅੱਜ ਸਮੁੱਚੇ ਸਦਨ ਤੋਂ Appeal ਕਰਦਾ।
ਠੀਕ ਹੈ, ਤੁਹਾਡੀ ਗੱਲ ਆ ਗਈ, thank you. ਬੈਠੋ, ਬੈਠ, ਹੋ ਗਿਆ, ਨਾਟ ਅਲਾਉਡ, thank you. ਮੇਜ਼ ਤੇ ਰੱਖੇ ਜਾਣ ਵਾਲੇ ਕਾਗਜ਼ ਪੱਤਰ।
ਡਾਕਟਰ ਰਵਜੋਤ ਸਿੰਘ, ਸੰਸਦੀ ਮਾਮਲਿਆਂ ਬਾਰੇ ਮੰਤਰੀ, ਮਤਾ ਪੇਸ਼ ਕਰਨ।
ਧੰਨਵਾਦ ਮਾਨਯੋਗ ਸਪੀਕਰ ਸਾਹਿਬ।
ਜੀ।
ਮੈਂ ਅੱਜ ਦੀ ਕਾਰਜ ਸੂਚੀ ਵਿੱਚ ਮੱਦ ਨੰਬਰ ਦੋ ਅਧੀਨ ਦਰਸਾਏ ਗਏ ਲੜੀ ਨੰਬਰ ਇੱਕ ਅਤੇ ਦੋ ਦੇ ਰੱਖੇ ਜਾਣ ਵਾਲੇ ਕਾਗਜ਼ ਪੱਤਰ ਸਦਨ ਦੀ ਮੇਜ਼ ਤੇ ਰੱਖਦਾ ਹਾਂ, ਜਿਵੇਂ ਕਿ ਵੱਖ-ਵੱਖ ਨਿਯਮਾਂ ਅਧੀਨ ਲੋੜੀਂਦੇ ਹਨ। ਧੰਨਵਾਦ ਸਰ।
Thank you. ਅਗਲੀ item, the Punjab State Development Tax ਸੋਧਨਾ ਬਿੱਲ ਦੋ ਹਜ਼ਾਰ ਪੱਚੀ। ਸਰਦਾਰ ਹਰਪਾਲ ਸਿੰਘ ਚੀਮਾ, ਆਬਕਾਰੀ ਤੇ ਕਰ ਮੰਤਰੀ, ਬਿੱਲ ਪੇਸ਼ ਕਰਨ।
ਮਾਨਯੋਗ ਸਪੀਕਰ ਸਾਹਿਬ, ਬਹੁਤ ਬਹੁਤ ਧੰਨਵਾਦ ਜੀ। ਸਪੀਕਰ ਸਾਹਿਬ, ਮੈਂ ਪੰਜਾਬ ਸਟੇਟ ਡਿਵੈਲਪਮੈਂਟ ਟੈਕਸ ਸੋਧਨਾ ਬਿੱਲ ਵੀਹ ਸੌ ਪੱਚੀ ਪੇਸ਼ ਕਰਦਾ ਹਾਂ ਅਤੇ ਇਹ ਪ੍ਰਸਤਾਵ ਕਰਦਾ ਹਾਂ ਕਿ ਪੰਜਾਬ ਸਟੇਟ ਡਿਵੈਲਪਮੈਂਟ ਟੈਕਸ ਸੋਧਨਾ ਬਿੱਲ ਵੀਹ ਸੌ ਪੱਚੀ ਤੇ ਤੁਰੰਤ ਵਿਚਾਰ ਕੀਤਾ ਜਾਵੇ।
ਪ੍ਰਸਤਾਵ ਪੇਸ਼ ਕੀਤਾ ਗਿਆ ਕਿ ਪੰਜਾਬ ਸਟੇਟ ਡਿਵੈਲਪਮੈਂਟ ਟੈਕਸ ਸੋਧਨਾ ਬਿੱਲ ਦੋ ਹਜ਼ਾਰ ਪੱਚੀ ਤੇ ਤੁਰੰਤ ਵਿਚਾਰ ਕੀਤਾ ਜਾਵੇ। ਬਹਿਸ ਕੋਈ ਹੈ? ਜੀ, ਸਰਦਾਰ ਹਰਪਾਲ ਸਿੰਘ ਚੀਮਾ।
ਮਾਨਯੋਗ ਸਪੀਕਰ ਸਾਹਿਬ, ਪੰਜਾਬ ਸਟੇਟ ਡਿਵੈਲਪਮੈਂਟ ਟੈਕਸ ਜਿਹੜਾ ਉਹ ਵੀਹ ਸੌ ਅਠਾਰਾਂ ਦੇ ਵਿੱਚ ਹੋਂਦ ਵਿੱਚ ਆਇਆ ਸੀ। ਉਸ ਸਮੇਂ ਦੋ ਸੌ ਰੁਪਇਆ ਪ੍ਰਤੀ ਮਹੀਨਾ ਜਿਹੜਾ ਟੈਕਸ ਦੇਣਾ ਲਾਜ਼ਮੀ ਹੋਇਆ ਸੀਗਾ ਕਿ ਜਿਹੜੇ ਵੀ ਲੋਕ ਟੈਕਸ ਪੇ ਕਰਦੇ ਨੇ, ਟੈਕਸ ਪੇਅਰ ਨੇ, ਉਹਨਾਂ ਨੂੰ ਦੋ ਸੌ ਰੁਪਇਆ ਪ੍ਰਤੀ ਮਹੀਨਾ ਜਿਹੜਾ ਉਹ ਰਾਜ ਨੂੰ ਐਕਸਟਰਾ ਟੈਕਸ ਦੇਣਾ ਪਊਗਾ। ਇਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਸੀ, ਉਸ ਸਮੇਂ ਆਇਆ ਸੀ। ਕਾਫੀ ਸਾਰੀਆਂ ਇੰਸਟੀਟਿਊਸ਼ਨ, ਕਾਫੀ ਸਾਰੀਆਂ ਜਿਹੜੀਆਂ ਐਸੋਸੀਏਸ਼ਨ ਨੇ, ਉਹਨਾਂ ਨੇ ਮੇਰੇ ਤੱਕ ਅਪਰੋਚ ਕੀਤਾ ਕਿ ਅਸੀਂ ਇਹ ਟੈਕਸ ਜਿਹੜਾ ਸਾਲ 'ਚ ਅਸੀਂ ਹਰੇਕ ਮਹੀਨੇ ਸਾਨੂੰ ਭਰਾਉਣਾ ਪੈਂਦਾਗਾ, ਬੜੀ ਪ੍ਰੋਬਲਮ ਆਉਂਦੀ ਹੈ, ਹਰੇਕ ਮਹੀਨੇ ਸਾਨੂੰ ਜਾਣਾ ਪੈਂਦਾ, ਤਾਂ ਇਹਨੂੰ ਇੱਕ ਮੁਸ਼ਤ ਕਰ ਦਿੱਤਾ ਜਾਵੇ, ਯਾਨੀ ਸਾਲ 'ਚ ਜੇਕਰ ਤੁਸੀਂ ਇੱਕ ਵਾਰ ਭਰਾ ਦੋ, ਛੋਟ ਕੀ ਦਿਓਗੇ, ਕੰਸੈਸ਼ਨ ਕੀ ਦਿਓਗੇ? ਤਾਂ ਮੈਂ ਉਸੇ ਸਮੇਂ ਸਰਦਾਰ ਭਗਵੰਤ ਸਿੰਘ ਮਾਨ ਜੀ ਨਾਲ ਗੱਲ ਕੀਤੀ ਤਾਂ ਇਹਨਾਂ ਨੇ ਕਿਹਾ ਕਿ ਬਿਲਕੁਲ ਆਪਾਂ ਇਹਨਾਂ ਨੂੰ ਦੋ ਸੌ ਰੁਪਈਆ ਜਿਹੜਾ ਸਾਲਾਨਾ ਛੋਟ ਦੇਵਾਂਗੇ। ਸੋ ਹੁਣ ਜਿਹੜਾ ਕੋਈ ਵੀ ਵਿਅਕਤੀ ਇਹ ਟੈਕਸ ਭਰਨ ਵੇਲੇ ਜਦੋਂ ਇੱਕ ਵਾਰ ਭਰੂਗਾ, ਜੇਕਰ ਉਹ ਸਾਲ ਦੇ ਵਿੱਚ ਇੱਕ ਵਾਰ ਭਰੂਗਾ ਤਾਂ ਉਹਨੂੰ ਦੋ ਸੌ ਰੁਪਇਆ ਜਿਹੜਾ ਸਾਲ ਦਾ ਬਚ ਜਾਊਗਾ ਤੇ ਹੁਣ ਚੌਵੀ ਸੌ ਦੀ ਬਜਾਏ ਉਹਨੂੰ ਬਾਈ ਸੌ ਰੁਪਇਆ ਇਹ ਟੈਕਸ ਅਦਾ ਕਰਨਾ ਪਊਗਾ। ਸੋ ਦੋ ਸੌ ਰੁਪਏ ਦਾ ਟੈਕਸ ਜਿਹੜਾ ਕੰਸੈਸ਼ਨ ਜਿਹੜਾ ਉਹ ਮੈਂ ਸਮਝਦਾ ਰਾਜ ਦੇ ਟੈਕਸ ਪੇਅਰ ਨੇ ਅੱਜ ਉਹਨਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਵੱਲੋਂ ਦਿੱਤਾ ਗਿਆ। ਇਹ ਅੱਜ ਦਾ ਪ੍ਰਸਤਾਵ ਹੈ। Thank you.
Thank you. ਕੋਈ ਹੋਰ ਸਤਿਕਾਰਯੋਗ ਸਾਥੀ ਇਸ ਮਤੇ ਤੇ ਬੋਲਣਾ ਚਾਹੁੰਦਾ ਹੋਵੇ? Thank you. ਪ੍ਰਸ਼ਨ ਹੈ ਕਿ ਪੰਜਾਬ ਸਟੇਟ ਡਿਵੈਲਪਮੈਂਟਲ ਟੈਕਸ ਸੋਧਨਾ ਬਿੱਲ ਦੋ ਹਜ਼ਾਰ ਪੱਚੀ ਤੇ ਤੁਰੰਤ ਵਿਚਾਰ ਕੀਤਾ ਜਾਵੇ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ, ਉਹ ਹਾਂ ਕਹਿਣ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ, ਉਹ ਨਾ ਕਹਿਣ। ਵਿਰੁੱਧ ਵਾਲੀ ਕੋਈ ਆਵਾਜ਼ ਨਹੀਂ ਹੈ। ਮੈਂ ਸਮਝਦਾ ਹਾਂ ਪ੍ਰਸਤਾਵ ਸਰਬਸੰਮਤੀ ਨਾਲ ਸਵੀਕਾਰ ਹੋਇਆ। ਹੁਣ ਹੁਣ ਸਦਨ ਬਿੱਲ ਤੇ ਕਲਾਜ਼ ਵਾਰ ਵਿਚਾਰ ਕਰੇਗਾ। ਕਲਾਜ਼ ਇੱਕ ਦੀ ਸਬ ਕਲਾਜ਼ ਦੋ। ਪ੍ਰਸ਼ਨ ਹੈ ਕਿ ਕਲਾਜ਼ ਇੱਕ ਦੀ ਸਬ ਕਲਾਜ਼ ਦੋ ਬਿੱਲ ਦਾ ਹਿੱਸਾ ਹੈ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਉਹਨੂੰ ਹਾਂ ਕਹਿਣ, ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ ਉਹ ਨਾ ਕਹਿਣ। ਨਾ ਵਾਲੀ ਕੋਈ ਆਵਾਜ਼ ਨਹੀਂ ਹੈ। ਮੈਂ ਸਮਝਦਾ ਹਾਂ ਕਿ ਪ੍ਰਸਤਾਵ ਸਰਬਸੰਮਤੀ ਨਾਲ ਸਵੀਕਾਰ ਹੋਇਆ। ਕਲਾਜ਼ ਦੋ ਤੋਂ ਸੱਤ ਤੱਕ ਕੋਈ ਸੋਧਨਾ ਨਹੀਂ ਹੈ। ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ ਇਹ ਕਲਾਜ਼ਾਂ ਇਕੱਠੀਆਂ ਹੀ ਸਦਨ ਦੀ VOTING ਲਈ ਰੱਖ ਦਿੱਤੀਆਂ ਜਾਣ। ਪ੍ਰਸ਼ਨ ਇਹ ਹੈ ਕਿ ਕਲਾਜ਼ ਦੋ ਤੋਂ ਸੱਤ ਬਿੱਲ ਦਾ ਹਿੱਸਾ ਹਨ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਉਹ ਹਾਂ ਕਹਿਣ, ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ ਉਹ ਨਾ ਕਹਿਣ। ਮੈਂ ਸਮਝਦਾ ਹਾਂ ਪ੍ਰਸਤਾਵ ਸਰਬਸੰਮਤੀ ਨਾਲ ਸਵੀਕਾਰ ਹੋਇਆ। ਕਲਾਜ਼ ਇੱਕ ਦੀ ਸਬ ਕਲਾਜ਼ ਇੱਕ। ਪ੍ਰਸ਼ਨ ਇਹ ਹੈ ਕਿ ਕਲਾਜ਼ ਇੱਕ ਦੀ ਸਬ ਕਲਾਜ਼ ਇੱਕ ਬਿੱਲ ਦਾ ਹਿੱਸਾ ਹੈ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ ਉਹ ਹਾਂ ਕਹਿਣ, ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ ਉਹ ਨਾ ਕਹਿਣ। ਮੈਂ ਸਮਝਦਾ ਹਾਂ ਕਿ ਪ੍ਰਸਤਾਵ ਸਰਬਸੰਮਤੀ ਨਾਲ ਸਵੀਕਾਰ ਹੋਇਆ। ਸਿਰਲੇਖ। ਪ੍ਰਸ਼ਨ ਇਹ ਹੈ ਕਿ ਸਿਰਲੇਖ ਬਿੱਲ ਦਾ ਸਿਰਲੇਖ ਹੈ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ ਉਹ ਹਾਂ ਕਹਿਣ, ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ ਉਹ ਨਾ ਕਹਿਣ। ਮੈਂ ਸਮਝਦਾ ਹਾਂ ਪ੍ਰਸਤਾਵ ਸਰਬਸੰਮਤੀ ਨਾਲ ਸਵੀਕਾਰ ਹੋਇਆ। ਮੰਤਰੀ ਬਿੱਲ ਪਾਸ ਕਰਨ ਲਈ ਪ੍ਰਸਤਾਵ ਪੇਸ਼ ਕਰਨ।
ਮਾਨਯੋਗ ਸਪੀਕਰ ਸਾਹਿਬ, ਮੈਂ ਵੀ ਪ੍ਰਸਤਾਵ ਕਰਦਾ ਹਾਂ ਕਿ ਪੰਜਾਬ ਸਟੇਟ ਡਿਵੈਲਪਮੈਂਟ ਟੈਕਸ ਸੋਧਨਾ ਬਿੱਲ ਵੀਹ ਸੌ ਪੱਚੀ ਪਾਸ ਕੀਤਾ ਜਾਵੇ।
ਪ੍ਰਸਤਾਵ ਪੇਸ਼ ਕੀਤਾ ਗਿਆ ਕਿ ਪੰਜਾਬ ਸਟੇਟ ਡਿਵੈਲਪਮੈਂਟ ਟੈਕਸ ਸੋਧਨਾ ਬਿੱਲ ਦੋ ਹਜ਼ਾਰ ਪੱਚੀ ਪਾਸ ਕੀਤਾ ਜਾਵੇ। ਪ੍ਰਸ਼ਨ ਹੈ ਕਿ ਪੰਜਾਬ ਸਟੇਟ ਡਿਵੈਲਪਮੈਂਟ ਟੈਕਸ ਸੋਧਨਾ ਬਿੱਲ ਦੋ ਹਜ਼ਾਰ ਪੱਚੀ ਪਾਸ ਕੀਤਾ ਜਾਵੇ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਉਹ ਹਾਂ ਕਹਿਣ, ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ ਉਹ ਨਾ ਕਹਿਣ। ਮੈਂ ਸਮਝਦਾ ਹਾਂ ਪ੍ਰਸਤਾਵ ਸਰਬਸੰਮਤੀ ਨਾਲ ਸਵੀਕਾਰ ਹੋਇਆ। ਕਰ ਲਈ।
ਅੱਛਾ, ਮੈਂ ਸ਼੍ਰੀ ਅਮਨ ਅਰੋੜਾ ਜੀ, ਪਾਰਟੀ ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ, ਸ਼੍ਰੀ ਪ੍ਰਤਾਪ ਸਿੰਘ ਬਾਜਵਾ ਜੀ, ਨੇਤਾ ਵਿਰੋਧੀ ਧਿਰ, ਔਰ ਬੀਜੇਪੀ, ਬੀਐਸਪੀ, ਅਕਾਲੀ ਦਲ ਦੇ ਜਿਹੜੇ ਪ੍ਰਧਾਨ ਸਾਹਿਬਾਨ ਹੈ, ਉਹਨਾਂ ਨੂੰ ਬੇਨਤੀ ਕਰਦਾ ਕਿ ਮੈਨੂੰ ਹੁਣ ਤੋਂ ਪੰਜ ਮਿੰਟ ਬਾਅਦ ਚੈਂਬਰ ਵਿੱਚ ਮਿਲਣ ਔਰ ਆਪਾਂ ਇੱਕ ਘੰਟੇ ਲਈ ਸਦਨ ਨੂੰ ਸਥਗਿਤ ਕਰਦੇ ਹਾਂ।